GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ 133ਵੀਂ ਜਨਮ ਸ਼ਤਾਬਦੀ ਜ਼ਿਲ੍ਹਾ ਫ਼ਰੀਦਕੋਟ ਦੇ ਡਾਕਟਰ ਅੰਬੇਡਕਰ ਭਵਨ ਵਿਖੇ ਸਮਾਜਿਕ, ਰਾਜਨੀਤਿਕ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਜਨਮ ਸ਼ਤਾਬਦੀ ਨੂੰ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਜਥੇਬੰਦੀਆਂ ਦੇ ਮੁੱਖ ਆਗੂਆਂ ਨੇ ਪਹੁੰਚ ਕੇ ਜਿੱਥੇ ਬਾਬਾ ਸਾਹਿਬ ਨੂੰ ਪੁਸ਼ਪ ਭੇਟ ਕੀਤੇ, ਉੱਥੇ ਨਾਲ ਹੀ ਉਹਨਾਂ ਦੇ ਕੀਤੇ ਹੋਏ ਸਮਾਜ ਪ੍ਰਤੀ ਕੰਮਾਂ ਦੇ ਵਿਖਿਆਨ ਨੂੰ ਵੀ ਬੜੇ ਭਾਵਪੂਰਕ ਸ਼ਬਦਾਂ ਵਿੱਚ ਜਾਂ ਵੱਖ-ਵੱਖ ਜਥੇਬੰਦੀਆਂ, ਬੁੱਧੀਜੀਵੀਆਂ ਅਤੇ ਸਮਾਜਿਕ ਕਾਰਜਕਰਤਾਵਾਂ ਵੱਲੋਂ ਉਹਨਾਂ ਦੇ ਵਿਚਾਰਾਂ ਨੂੰ ਬੜੀ ਭਾਵਪੂਰਵਕ ਲੋਕਾਂ ਤੀਕਰ ਪੇਸ਼ ਕੀਤਾ। ਆਜੋ ਗੱਲ ਕਰਦੇ ਹਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨਾਲ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਭੀਮ ਰਾਓ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਨੇਕ ਕਮਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ ਉੱਚੀ ਹੋਈ ਕੌਮ ਜਗਾਈ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕੀ ਟਾਈਗਰ ਫੋਰਸ ਆਈ ਹੈ, ਨਈ ਰੋਸ਼ਨੀ ਲਾਈ ਹੈ। ਵਾਲਮੀਕੀ ਟਾਈਗਰ ਫੋਰਸ ਆਈ ਹੈ, ਨਈ ਰੋਸ਼ਨੀ ਲਾਈ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਦਲਿਤੋਂ ਡਰਨਾ ਛੱਡ ਦਿਓ,
ਨੀਲੇ ਝੰਡੇ ਗੱਡ ਦਿਓ।
ਦਲਿਤੋਂ ਡਰਨਾ ਛੱਡ ਦਿਓ,
ਨੀਲੇ ਝੰਡੇ ਗੱਡ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂਜੀ। ਬੇਅੰਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ welcome ਕਰਦਾ ਇੱਥੇ ਆਉਣ ਤੇ। ਤੇ ਉਹ ਵੀਰ ਜਿਹੜੇ ਮੇਰੇ ਆਡੀਅੰਸ 'ਚ ਬੈਠੇ ਨੇ, ਪੰਡਾਲ 'ਚ ਬੈਠੇ ਨੇ, ਮੇਰੀਆਂ ਭੈਣਾਂ ਤੇ ਮੇਰੇ ਵੀਰ ਜਿਹੜੇ ਆਪਦੇ ਰੁਝੇਵੇਂ ਛੱਡ ਕੇ ਅੱਜ ਆਪਦੇ ਪੈਗੰਬਰ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹਨ। ਮੈਂ
ਹਾਂ, ਸਰਦਾਰ ਲਖਵੀਰ ਸਿੰਘ ਲੱਖਾ ਜੀ, ਤੁਸੀਂ ਕਾਂਗਰਸ ਐਸਸੀ ਸੈੱਲ ਦੀ ਪ੍ਰਤੀਨਿਧਤਾ ਕਰ ਰਹੇ ਹੋ। ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਹੋ, ਬਾਬਾ ਸਾਹਿਬ ਦਾ ਤਿਉਹਾਰ ਵੀ, ਅੱਜ ਦਾ ਦਿਨ ਵੀ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ 'ਚ?
ਅੱਜ ਸਾਡੇ ਦੇਸ਼ ਦੇ ਮਹਾਨ ਨੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦਾ 133ਵਾਂ ਜਨਮ ਦਿਨ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਐਸਸੀ ਡਿਪਾਰਟਮੈਂਟ ਕਾਂਗਰਸ ਕਮੇਟੀ ਵੱਲੋਂ ਪੂਰੇ ਦੇਸ਼ ਵਿੱਚ ਵਸ ਰਹੇ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ ਘਾਰੂ ਸਾਹਿਬ, ਤੁਸੀਂ ਕਿਰਤੀ ਲੋਕਾਂ ਦੀ ਪ੍ਰਤੀਨਿਧਤਾ ਕਰਦੇ ਹੋ। ਲਗਭਗ ਜੇ ਅੱਜ ਭੱਠਾ ਮਜ਼ਦੂਰਾਂ ਜਾਂ ਹੋਰ ਗੱਲ ਵੇਖੀਏ, ਉਹਨਾਂ ਦੇ ਨਾਮ ਨਾਲ ਤੁਹਾਡਾ ਨਾਮ ਜੁੜਿਆ ਹੋਇਆ। ਅੱਜ ਦੇ ਇਸ ਜਨਮ ਦਿਹਾੜੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਬੋਹੜ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦਾ ਮੈਂ ਵਾਈਸ ਚੇਅਰਮੈਨ ਹਾਂ ਪੰਜਾਬ ਦਾ। ਅੱਜ ਦਾ ਜਿਹੜਾ ਹੈਗਾ ਸਾਡੇ ਵਾਸਤੇ, ਖਾਸ ਕਰਕੇ ਸਾਡੇ ਦਲਿਤ ਪਰਿਵਾਰਾਂ ਵਾਸਤੇ ਹੈ, ਸਾਰੀਆਂ ਕੈਟਾਗਰੀਆਂ ਵਾਸਤੇ, ਪਰ ਸਾਡੇ ਵਾਸਤੇ ਬਹੁਤ ਇੱਕ ਮਹਾਨ ਦਿਨ ਹੈ ਇਹ। ਅੱਜ ਦੇ ਦਿਨ ਬਾਬਾ ਸਾਹਿਬ ਜੀ ਦੇ ਜੋ ਜਨਮ ਹੋਇਆ ਸੀ, ਬਾਬਾ ਸਾਹਿਬ ਦੀ ਜਿਹੜੀ ਦੇਣ ਸਾਡੇ ਸਮਾਜ ਨੂੰ ਹੈ, ਜੇ ਅੱਜ ਇਹਨਾਂ ਕੁਰਸੀਆਂ ਦੇ ਉੱਤੇ, ਜੇ ਇਹਨਾਂ ਮੰਚਾਂ ਦੇ ਉੱਤੇ ਅਸੀਂ ਬੈਠੇ ਹਾਂ, ਅਸੀਂ ਪੜ੍ਹੀਆਂ ਲਿਖੀਆਂ ਲੌਬੀਆਂ ਸਾਡੀਆਂ, ਐਸਐਸਪੀ, ਜੱਜ, ਜੇ ਉਹ ਸਾਨੂੰ ਮਾਨਤਾ ਮਿਲੀ ਹੈ, ਇਹ ਡਾਕਟਰ ਬਾਬਾ ਸਾਹਿਬ ਦੀ ਦੇਣ ਨਾਲ ਮਿਲੀ ਹੈ। ਪਰ ਕਈ ਵਾਰੀ ਸਾਡੇ ਸਮਾਜ ਦੇ ਪੜ੍ਹੇ ਲਿਖੇ ਲੋਕ, ਮੈਂ ਪਿੰਡਾਂ ਦੇ ਵਿੱਚ ਜਾਂਦਾ ਹੁੰਦਾ, ਸਾਡੇ ਡਾਕਟਰ ਸਾਹਿਬ ਗੱਲ ਕਰ ਰਹੇ ਸੀਗੇ, ਅਸੀਂ ਇੱਥੇ ਅੱਜ ਜਿਹੜੀ ਲੌਬੀ ਇੱਥੇ ਇਕੱਠੀ ਹੋਣੀ ਹੈ, ਸਾਰੇ ਸੂਝਵਾਨ ਤੇ ਪੜ੍ਹੇ ਲਿਖੇ ਲੋਕ ਇੱਥੇ ਹੋਣੇ ਆ। ਅਸੀਂ ਪੜ੍ਹੇ ਲਿਖੇ ਲੋਕ, ਸੂਝਵਾਨ ਲੌਬੀ ਇੱਕ ਦੂਜੇ ਨੂੰ, ਜਿਨ੍ਹਾਂ ਨੂੰ ਸਾਰੇ ਸੰਵਿਧਾਨ ਦਾ ਪਤਾ ਸੀ, ਉਹਨਾਂ ਨੂੰ ਹੀ ਦੱਸਾਂਗੇ, ਪਰ ਜਿਨ੍ਹਾਂ ਨੂੰ ਦੱਸਣ ਦੀ ਲੋੜ ਆ, ਉਹ ਲੋਕ ਪਿੰਡਾਂ 'ਚ ਬੈਠੇ, ਉਹ ਪਿੰਡਾਂ ਦੇ ਵਿੱਚ ਉਹ ਆਉਂਦੇ ਹੀ ਨਹੀਂ, ਜਾਂ ਤਾਂ ਉਹਨਾਂ ਦੀ ਆਰਥਿਕ ਜਿਹੜਾ ਪੱਧਰ ਉਹ ਸੌਖਾ ਨਹੀਂ ਹੈ। ਮਜ਼ਦੂਰ ਜਿਹੜੇ ਹੈਗੇ ਆ, ਅੱਜ ਵਾਢੀ ਦਾ ਸੀਜ਼ਨ ਚੱਲ ਰਿਹਾ, ਘਰ ਘਰ ਜਿਹੜੀ ਹੈਗੀ ਆ ਰੋਟੀ ਦਾ ਸਮਾਂ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਮੰਚ ਆ ਸਾਡੇ ਬਾਬਾ ਸਾਹਿਬ ਦੇ ਜਿਹੜੇ ਹੈਗੇ ਆ ਜਨਮ ਦਿਨ ਆ ਜਾਂ ਇਹਨਾਂ ਦੇ ਸੰਵਿਧਾਨਕ ਲਿਖੇ 26 ਜਨਵਰੀ ਹੈ, ਸਾਨੂੰ ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਪਰਿਵਾਰਾਂ ਦੇ ਵਿੱਚ ਮਨਾਉਣੇ ਚਾਹੀਦੇ ਆ ਜਿਨ੍ਹਾਂ ਪਰਿਵਾਰਾਂ ਨੂੰ ਅਸੀਂ ਅਵੇਅਰ ਕਰਨਾ ਹੈ। ਇਸ ਕਰਕੇ ਕੱਲ੍ਹ ਵੀ ਮੈਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ, ਉੱਥੇ ਜੋ ਖਾਲਸਾ ਜਿਹੜਾ ਹੈਗਾ ਪੰਥ ਦਾ ਦਿਨ ਵੀ ਸੀਗਾ, ਬਾਬਾ ਸਾਹਿਬ ਦਾ ਦਿਨ ਵੀ ਸੀ, ਉੱਥੇ ਪਾਠ ਭੋਗ ਪੈ ਗਿਆ। ਪਾਠ ਤੋਂ ਬਾਅਦ ਉੱਥੇ ਕਿਸੇ ਨੇ ਕੁਛ ਨਹੀਂ ਦੱਸਿਆ, ਪਰ ਮੈਂ ਉੱਠ ਕੇ ਦੱਸਿਆ ਵੀ ਅੱਜ ਦਾ ਜਿਹੜਾ ਖਾਸ ਕਰਕੇ ਅੱਜ ਦੇ ਦਿਨ ਦਾ, ਵਿਸਾਖੀ ਦੇ ਦਿਨ ਦਾ ਮਕਸਦ ਕੀ ਹੈ। ਸਾਡੇ 85% ਜਿਹੜੇ ਲੋਕ ਆ, ਉਹਨਾਂ ਲੋਕਾਂ ਨੂੰ ਇਸ ਮਕਸਦ ਦਾ ਹੀ ਪਤਾ ਨਹੀਂਗਾ ਵੀ ਕਦੋਂ ਸਾਡਾ ਜਿਹੜਾ ਖਾਲਸਾ ਸਜਿਆ ਸੀ, ਕਦੋਂ ਸਾਡਾ ਜਿਹੜਾ ਹੈਗਾ ਇਤਿਹਾਸ ਬਾਬਾ ਸਾਹਿਬ ਜੀ ਨੇ ਲਿਖਿਆ ਸੀ, ਕਦੋਂ ਉਹ ਆਜ਼ਾਦ ਹੋਏ ਸੀ। ਇਹਨਾਂ ਗੱਲਾਂ ਨੂੰ ਅਸੀਂ ਲੈ ਕੇ ਅਜੇ ਅਵੇਅਰ ਤਾਂ ਨਹੀਂ ਹੋਏ, ਪਰ ਮੈਂ ਉਹਨਾਂ ਵੀਰਾਂ ਨੂੰ ਜਿਹੜੇ ਪੜ੍ਹੇ ਲਿਖੇ ਸਾਡੇ ਲੌਬੀ ਹੈ, ਅੱਜ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਆ, ਕੁਰਸੀਆਂ ਤੇ ਬੈਠੇ ਆ, ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਵੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਦਸਵਾਂ ਦਸੌਂਧ ਕੱਢ ਕੇ ਉਹਨਾਂ ਲੋਕਾਂ ਨੂੰ ਅਵੇਅਰ ਕਰਿਆ ਕਰੋ ਕਿ ਤੁਹਾਨੂੰ ਬਾਬਾ ਸਾਹਿਬ ਦੀ ਦੇਣ ਆ। ਅੱਜ ਅਸੀਂ 2-2 ਲੱਖ ਰੁਪਈਆ ਤਨਖਾਹਾਂ ਲੈਂਦੇ ਹਾਂ, ਲੱਖ ਲੱਖ ਰੁਪਈਆ ਤਨਖਾਹਾਂ ਲੈਂਦੇ ਹਾਂ, ਕੁਰਸੀਆਂ ਤੇ ਬੈਠੇ ਅਸੀਂ ਉਹਨਾਂ ਲੋਕਾਂ ਦੀ ਅਵੇਅਰ ਨਹੀਂ ਕਰਦੇਗੇ। ਅਸੀਂ ਪੜ੍ਹੀ ਲਿਖੀ ਲੌਬੀ ਜਿਹੜੀ ਉਹਨਾਂ ਨੇ ਧਿਆਨ ਨਹੀਂ ਦਿੰਦੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਂ ਭੱਠਾ ਮਜ਼ਦੂਰਾਂ ਤੇ, ਸ਼ੈਲਰ ਮਜ਼ਦੂਰਾਂ ਤੇ, ਜਿਹੜੇ ਮਜ਼ਦੂਰ ਖੇਤੀ ਮੈਂ ਉਹਨਾਂ ਤੇ ਜ਼ਿਆਦਾ ਫੋਕਸ ਰਹਿੰਦਾ, ਪਰ ਉਹਨਾਂ ਦੀ ਜਿਹੜੀ ਮਾਲੀ ਹਾਲਤ ਹੈ, ਸੰਵਿਧਾਨ ਨੂੰ ਪੜ੍ਹਨ ਦੇ ਪ੍ਰਤੀ ਤੇ ਸੰਵਿਧਾਨ ਨੂੰ ਸੋਚਣ ਦੇ ਪ੍ਰਤੀ ਉਹਨਾਂ ਦੀ ਨਹੀਂ, ਇਸ ਪਾਸੇ ਨਹੀਂ ਲੈਵਲ।
ਧੰਨਵਾਦ ਜੀ। ਹਾਂਜੀ ਡਾਕਟਰ ਅਵਤਾਰ ਸਿੰਘ ਜੀ, ਤੁਸੀਂ ਅੱਜ 14 ਅਪ੍ਰੈਲ ਮਨਾ ਰਹੇ ਹੋ, ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ, ਪਰੰਤੂ ਜਿਹੜਾ ਅਪ੍ਰੈਲ ਮਹੀਨਾ ਹੈ ਇਹ ਦਲਿਤ ਰਹਿਬਰਾਂ ਦਾ ਮਹੀਨਾ ਮੰਨਿਆ ਜਾਂਦਾ ਹੈ, ਕਿਉਂਕਿ ਜਿੰਨੀ ਦੱਬੇ ਕੁਚਲੇ ਲੋਕਾਂ ਦੀ ਰੈਵੋਲੂਸ਼ਨ ਇਸ ਮਹੀਨੇ ਦੇ ਵਿੱਚ ਹੋਈ ਹੈ, ਸ਼ਾਇਦ ਇਤਿਹਾਸ ਦੇ ਮੁਤਾਬਕ ਉਹ ਹੋਰ ਕਿਸੇ ਮਹੀਨੇ ਵਿੱਚ ਨਹੀਂ ਹੋਈ। ਸੋ ਅੱਜ ਦੇ ਇਸ ਤਿਉਹਾਰ ਬਾਰੇ ਜਿਹੜਾ ਤੁਸੀਂ ਮਨਾ ਜਾ ਰਹੇ ਹੈ ਜਾਂ ਇਹ ਅਪ੍ਰੈਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰਦਾਰ ਬੇਅੰਤ ਸਿੰਘ ਸਿੱਧੂ ਜੀ, ਤੁਹਾਡਾ ਬੜਾ ਧੰਨਵਾਦ ਜਿਹੜਾ ਤੁਸੀਂ ਅੱਜ ਇਸ ਵਿਸ਼ੇ ਤੇ ਇੱਕ ਬਰੋਡ ਕਨਸੈਪਟ ਲੈ ਕੇ ਆਏ ਹੋ। ਅੱਜ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਹਰ ਸਾਲ ਸਮੁੱਚੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਦਲਿਤ ਪਾਪੂਲੇਸ਼ਨ ਰਹਿੰਦੀ ਹੈ, ਡਿਪਰੈਸਡ ਕਲਾਸਿਸ ਰਹਿੰਦੀਆਂ, ਮਾਈਨੋਰਟੀਜ਼ ਰਹਿੰਦੀਆਂ, ਸਾਰੇ ਬਾਬਾ ਸਾਹਿਬ ਨੂੰ ਨਤਮਸਤਕ ਹੁੰਦੇ ਹੈ। ਬਲਕਿ ਈਵਨ ਮੈਂ ਤਾਂ ਹੁਣ ਇਹ ਕਹੂੰਗਾ ਕਿ ਸਾਰਾ ਵਰਲਡ ਹੀ ਬਾਬਾ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਔਰ ਇਹ ਮਹੀਨਾ ਖਾਸ ਇਸ ਕਰਕੇ ਹੈ, ਇਕੱਲੇ ਬਾਬਾ ਸਾਹਿਬ ਅੰਬੇਦਕਰ ਨਹੀਂ, ਇਸ ਮਹੀਨੇ ਵਿੱਚ ਤਾਂ ਬਹੁਤ ਹੀ ਵੱਡੇ ਵੱਡੇ ਜਿਹੜੇ ਸੰਤ ਪੀਰ ਪੈਗੰਬਰਾਂ ਨੇ ਵੀ ਜਨਮ ਲਿਆ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ,
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਹਾਤਮਾ ਜੋਤੀਬਾ ਫੂਲੇ ਜੀ ਤੇ ਹੋਰ ਵੀ ਗਿਆਨੀ ਦਿੱਤ ਸਿੰਘ ਵਰਗੀਆਂ ਸ਼ਖਸੀਅਤਾਂ ਇਸ ਮਹੀਨੇ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਦਲਿਤ ਉਥਾਨ ਦੇ ਵਿੱਚ, ਦਲਿਤਾਂ ਨੂੰ ਉੱਪਰ ਚੁੱਕਣ ਦੇ ਵਿੱਚ ਆਪਣਾ ਜੀਵਨ ਜਿਹੜਾ ਹੈ ਉਹ ਸਮਰਪਿਤ ਕਰ ਦਿੱਤਾ।
ਅੱਜ ਆਪਾਂ ਸਾਰੇ ਸਾਡੇ ਬਹੁਜਨ ਸਮਾਜ ਦੇ ਰਹਿਬਰ, ਯੁੱਗ ਪ੍ਰਤਾਊ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ 133ਵੀਂ ਜਨਮ ਦਿਹਾੜੇ ਨੂੰ ਮਨਾਉਣ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ।
ਇਹ ਮਹੀਨਾ ਇੱਕ ਦਲਿਤ ਕ੍ਰਾਂਤੀ ਦਾ ਮਹੀਨਾ ਮੈਂ ਇਹ ਕਹਿ ਸਕਦਾ ਕਿ ਜਦੋਂ ਉਹ ਵੇਲਾ ਸੀ ਜਦੋਂ ਦਲਿਤਾਂ ਨੂੰ ਉਹਨਾਂ ਦੇ ਪਰਛਾਵੇਂ ਤੋਂ ਵੀ ਲੋਕਾਂ ਨੂੰ ਡਰ ਲੱਗਦਾ ਸੀ ਤੇ ਦਲਿਤਾਂ ਦੇ ਨਾਲ ਕੋਈ ਟੱਚ ਵੀ ਕਰ ਜਾਂਦਾ ਸੀ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਇਸ ਦੇਸ਼ ਦੇ ਕਰੋੜਾਂ ਦੀ ਗਿਣਤੀ ਵਿੱਚ ਦੱਬੇ ਕੁਚਲੇ, ਮਾਸੂਮ,
ਇੱਕ ਸਭ ਤੋਂ ਵੱਡੀ ਜਿਹੜੀ ਬਿਮਾਰੀ ਉਦੋਂ ਸਮਾਜ ਦੇ ਵਿੱਚ ਫੈਲ ਗਈ ਸੀ, ਅਨਟੱਚੇਬਿਲਟੀ। ਜੇ ਕਿਧਰੇ ਕੋਈ ਗਲਤੀ ਨਾਲ ਵੀ ਕਿਧਰੇ ਟੱਚ ਵੀ ਕਰ ਜਾਂਦਾ ਸੀ ਤਾਂ ਉਹਨੂੰ ਭਿੱਟਿਆ ਜਾਂਦਾ ਜਿਹੜਾ ਮੰਨਿਆ ਜਾਂਦਾ ਸੀ।
ਨੀਵੀਂ ਜਾਤੀ ਦੇ ਕਹਿਣ ਵਾਲੇ ਲੋਕਾਂ ਦੇ ਜੀਵਨ ਦੇ ਵਿੱਚ ਸੁਧਾਰ ਲਿਆਂਦਾ।
ਮੈਂ ਇਹ ਕਹੂੰਗਾ ਕਿ ਦਲਿਤਾਂ ਦੀ ਜ਼ਿੰਦਗੀ ਤਾਂ ਪਸ਼ੂਆਂ ਤੋਂ ਵੀ ਬਦਤਰ ਸੀ।
ਬਾਬਾ ਸਾਹਿਬ ਨੇ ਸਾਰੀ ਜ਼ਿੰਦਗੀ ਦੱਬੇ ਕੁਚਲੇ ਸਮਾਜ ਦਾ ਜਿਹੜਾ ਜੀਵਨ ਪੱਧਰ ਸੀ, ਉਹਨੂੰ ਉੱਚਾ ਚੁੱਕਣ ਵਾਸਤੇ ਲਗਾਇਆ।
ਪਸ਼ੂਆਂ ਨੂੰ ਫਿਰ ਵੀ, ਗਊ ਨੂੰ ਤਾਂ ਹੁਣ ਵੀ ਪੂਜਿਆ ਜਾਂਦਾ, ਉਦੋਂ ਵੀ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਸੀ, ਪਰੰਤੂ ਜਿਹੜਾ ਦਲਿਤ ਸੀ, ਸ਼ੂਦਰ ਸੀ, ਇਹਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਸੀ। ਜੇ ਅੱਜ ਦੇ ਜ਼ਮਾਨੇ ਦੇ ਵਿੱਚ ਮੈਂ ਦੇਖਾਂ ਤਾਂ ਹੁਣ ਕਲਯੁਗ ਉੱਤਮ, ਐਵੇਂ ਨਹੀਂ ਬਾਣੀ ਨੇ ਕਿਹਾ ਕਲਯੁਗ ਉੱਤਮ।
ਬਾਬਾ ਸਾਹਿਬ ਦਾ ਜਿਹੜਾ ਸੰਘਰਸ਼ ਹੈ, ਬਾਬਾ ਸਾਹਿਬ ਦਾ ਜਿਹੜਾ ਜੀਵਨ ਹੈ, ਉਸ ਤੋਂ ਪ੍ਰੇਰਣਾ ਲੈ ਕੇ ਹੀ ਸਾਡਾ ਜਿਹੜਾ ਸਮਾਜ ਹੈ, ਉਹ ਸਮਰੱਥ ਪਹੁੰਚਦਾ ਹੈ।
ਇਸ ਜ਼ਮਾਨੇ ਦੇ ਵਿੱਚ ਜਦੋਂ ਇਹਨਾਂ ਰਹਿਬਰਾਂ ਨੇ, ਜਿਨ੍ਹਾਂ ਦਾ ਮੈਂ ਨਾਮ ਲਿਆ, ਤੇ ਹੋਰ ਵੀ ਸ਼ਖਸੀਅਤ ਜਿਹੜੀਆਂ ਮੇਰੀਆਂ ਇਸ ਵੇਲੇ ਨਾਮ ਲੈਣ ਤੋਂ ਰਹਿ ਗਈਆਂ ਨੇ, ਉਹਨਾਂ ਸਾਰਿਆਂ ਨੇ ਜਦੋਂ ਇਸ ਮਹੀਨੇ ਦੇ ਵਿੱਚ ਜਨਮ ਲੈ ਕੇ ਬਹੁਤ ਵੱਡੇ ਲੈਵਲ ਤੇ ਆਪਣੇ ਜੀਵਨ ਨੂੰ ਸਮਰਪਿਤ ਕਰਕੇ, ਵੱਡੇ ਲੈਵਲ ਤੇ ਉਪਰਾਲਾ ਕਰਕੇ ਸ਼ੂਦਰਾਂ ਨੂੰ ਉੱਪਰ ਚੱਕਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤਾਂ ਅੱਜ ਸ਼ੂਦਰਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਮੈਂ ਇਹ ਕਹੂੰਗਾ ਕਿ ਹੁਣ ਉਹ ਇਨਸਾਨਾਂ ਦੇ ਰੂਪ ਦੇ ਵਿੱਚ ਆਪਣਾ ਜਿਹੜਾ ਉਹ ਜਜ਼ਬਾ ਰੱਖ ਕੇ ਆਪਣੇ ਅਧਿਕਾਰਾਂ ਦੀ ਜਿਹੜੀ ਹੈ ਉਹ
ਅੱਜ ਜੇ ਸਾਡਾ ਸਮਾਜ ਨੌਕਰੀਆਂ ਦੇ ਵਿੱਚ, ਜੇ ਅੱਜ ਸਾਡਾ ਸਮਾਜ ਚੰਗੀਆਂ ਕਾਰਾਂ ਦੇ ਵਿੱਚ, ਜੇ ਅੱਜ ਸਾਡਾ ਸਮਾਜ ਕੋਠੀਆਂ ਦੇ ਵਿੱਚ ਬੈਠਾ ਹੈ, ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਮਹਾਨ ਕੁਰਬਾਨੀ ਦੀ ਬਦੌਲਤ ਅਸੀਂ ਅੱਜ ਜਿਹੜੀ
ਡਾਕਟਰ ਸਾਹਿਬ, ਇੱਕ ਕੁਐਸਚਨ ਹੈ ਤੁਹਾਡੇ ਲਈ।
ਸੁਚੱਜੀ ਵਰਤੋਂ ਕਰਨ ਲੱਗੇ।
ਆਜ਼ਾਦੀ ਦਾ ਦਿਨ ਮਨਾ ਰਹੇ ਹਾਂ। ਅੱਜ ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ, ਉਹ ਮਨਾਇਆ ਜਾ ਰਿਹਾ ਹੈ।
ਅੱਜ ਤਿਉਹਾਰ ਮਨਾਇਆ ਜਾ ਰਿਹਾ, ਹੋਰ ਵੀ ਇਹ ਤੋਂ ਪਹਿਲਾਂ ਕੱਲ੍ਹ ਮਨਾਇਆ ਗਿਆ, ਜਿਵੇਂ 13 ਅਪ੍ਰੈਲ ਮਨਾਇਆ ਗਿਆ ਖਾਲਸੇ ਦਾ ਸਾਜਨਾ ਦਿਵਸ, ਉਹ ਵੀ ਇੱਕ ਰੈਵੋਲੂਸ਼ਨ ਸੀਗੀ।
ਇਸੇ ਕੜੀ ਦੇ ਵਿੱਚ ਫਰੀਦਕੋਟ ਦੇ ਸਾਰੇ ਹੀ ਬਹੁਜਨ ਸਮਾਜ ਦੇ ਸਾਡੇ
ਹੋਰ ਵੀ ਰਹਿਬਰਾਂ ਦੇ ਜਿਹੜੇ ਤਿਉਹਾਰ ਹੈ, ਕੀ ਇਹ ਸਿਰਫ ਬੁੱਤ ਪੂਜਾ ਜਾਂ ਪੂਜਾ ਦਾ ਸਥਾਨ ਬਣ ਕੇ ਨਹੀਂ ਰਹਿ ਗਿਆ? ਉਸ ਫਿਲਾਸਫੀ ਨੂੰ ਜਿਹੜਾ
ਬਿਲਕੁਲ ਸਹੀ,
ਸੰਸਥਾਵਾਂ ਵੱਲੋਂ, ਲੋਕਾਂ ਵੱਲੋਂ ਮਿਲ
ਪ੍ਰਚਾਰਿਆ ਘੱਟ ਜਾ ਰਿਹਾ।
ਬਿਲਕੁਲ ਸਹੀ।
ਕੇ ਇਹ ਜਿਹੜਾ ਆਯੋਜਨ ਇੱਥੇ ਕੀਤਾ ਗਿਆ ਹੈ, ਤੇ ਜਿੰਨੇ ਵੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੋ, ਤੁਸੀਂ ਹਾਜ਼ਰ ਹੋਏ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਸੈਲੂਟ ਕਰਦਾ ਕਿ ਤੁਸੀਂ ਉਸ ਪਵਿੱਤਰ ਰੂਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਵਸ ਦੇ ਮੌਕੇ ਤੇ ਹਾਜ਼ਰ ਹੋਏ ਹੋ।
ਬੁੱਤ ਪੂਜਾ ਦੇ ਖਿਲਾਫ ਸਾਡਾ ਅੱਜ ਸਭ ਤੋਂ ਵੱਡਾ ਜੇ ਕੋਈ ਪ੍ਰਮਾਣਿਕ ਸਰੋਤ ਹੈ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਬੁੱਤ ਪੂਜਾ ਦੀ ਉਲੰਘਣਾ ਕੀਤੀ ਗਈ ਹੈ, ਜਿੰਨੀ ਬੁੱਤ ਪੂਜਾ ਦੀ ਨਿੰਦਿਆ ਕੀਤੀ ਗਈ ਹੈ, ਜਿੰਨੀ ਬੁੱਤ ਪੂਜਾ ਨੂੰ ਮੈਂ ਕਹੂੰਗਾ ਕਿ ਦੁਰਕਾਰਿਆ ਗਿਆ, ਤਿਰਸਕਾਰਿਆ ਗਿਆ, ਓਨਾ ਕਿਤੇ ਵੀ ਨਹੀਂ ਦੁਰਕਾਰਿਆ ਗਿਆ।
ਸੋ ਮੈਂ ਜਿਹੜੀ ਗੱਲ ਕਰਨੀ ਸੀ, ਮੇਰੀ ਮਨ ਸੰਚਾਲਕ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਰਿਜ਼ਰਵੇਸ਼ਨ ਦੇ ਬਾਰੇ ਕੋਈ ਗੱਲ ਕਰਨੀ।
ਕਿਉਂ?
ਨਹੀਂ, ਮੈਂ ਗੱਲ ਜਿਹੜੀ ਕਰਨੀ ਆ, ਉਹ ਬਾਬਾ ਸਾਹਿਬ ਦੇ ਪੂਰੇ ਮਿਸ਼ਨ ਦੇ ਬਾਰੇ ਕਰੂੰਗਾ ਕਿ ਆਪਾਂ ਸਾਰੇ ਆਪਾਂ ਇਹ ਕਹਿੰਦੇ ਕਿ ਅਸੀਂ
ਕਿਉਂਕਿ ਬੁੱਤ ਪੂਜਾ ਨੇ ਸਾਨੂੰ ਬਾਹਰ ਮੁਖੀ ਬਣਾਤਾ, ਸਾਨੂੰ ਇਨਸਾਨ ਨਹੀਂ ਰਹਿਣ ਦਿੱਤਾ, ਜਦ ਕਿ ਅਸੀਂ ਇਨਸਾਨੀਅਤ ਆਪਣੇ ਅੰਦਰੋਂ ਟਟੋਲਣੀ ਹੈ, ਆਪਣੇ ਗੁਣਾਂ ਨਾਲ ਟਟੋਲਣੀ ਹੈ।
ਜੇ ਅਸੀਂ ਆਪਣੇ ਗੁਣਾਂ ਨੂੰ ਭੁੱਲ ਕੇ ਪੱਥਰ ਪੂਜਾ ਦੇ ਵਿੱਚ ਪੈ ਗਏ, ਇਹੀ ਹਾਲ ਹੁਣ ਹੋਇਆ ਪਿਆ। ਅਸੀਂ ਹਰ ਮਹੀਨੇ ਇਹਨਾਂ ਰਹਿਬਰਾਂ ਦੇ ਜਨਮ ਦਿਨ ਮਨਾ ਕੇ ਬਸ ਫਿਰ ਸੌਂ ਜਾਂਦੇ ਹਾਂ। ਸਿਰਫ ਅਸੀਂ ਬੁੱਤਾਂ ਤੱਕ ਹੀ ਸਮਰਪਿਤ ਹੋ ਗਏ, ਬੁੱਤਾਂ ਨੂੰ ਫੁੱਲ ਮਾਲਾਵਾਂ ਭੇਟ ਕਰਦੇ ਹਾਂ। ਜਿਹੜੀਆਂ ਚੀਜ਼ਾਂ ਤੋਂ ਰੋਕਿਆ ਸੀ, ਕਬੀਰ ਸਾਹਿਬ ਜੀ ਦੀ ਬਾਣੀ ਹੈ, "ਪਾਤੀ ਤੋੜੈ ਮਾਲਣੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੈ, ਸੋ ਪਾਤੀ ਨਿਰਜੀਓ।" ਉਹੀ ਹੁਣ ਅਸੀਂ ਕਰੀ ਜਾਂਦੇ ਹਾਂ। ਅਸੀਂ ਦੇਹ ਤੇਰੇ ਦੀ ਜਿੱਥੇ ਵੀ ਕੋਈ ਵੀ ਸਾਨੂੰ ਸਾਡੇ ਰਹਿਬਰ ਦਾ ਬੁੱਤ ਨਜ਼ਰ ਆਉਂਦਾ ਹੈ, ਅਸੀਂ ਫੁੱਲ ਮਾਲਾਵਾਂ ਭੇਟ ਕਰਨ ਲੱਗ ਜਾਂਦੇ ਹਾਂ। ਪਰੰਤੂ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਸੀ, ਜਿਹੜੀ ਉਹ ਸਾਨੂੰ ਜੀਵਨ ਜਾਚ ਦੱਸ ਕੇ ਗਏ ਆ, ਉਹ ਜੀਵਨ ਜਾਚ ਅਸੀਂ ਭੁੱਲ ਚੁੱਕੇ ਹਾਂ। ਅਸੀਂ ਆਪਣੇ ਜਿਹੜੇ ਫਰਜ਼ ਹੈ, ਉਹਨਾਂ ਨੂੰ ਭੁਲਾ ਚੁੱਕੇ ਹਾਂ। ਅਸੀਂ ਜਿਹੜੇ ਗਰੀਬਾਂ ਤੇ ਅੱਤਿਆਚਾਰ ਹੋ ਰਿਹਾ, ਉਹਨਾਂ ਦੇ ਨਾਲ ਖੜ੍ਹਨ ਦੀ ਬਜਾਏ, ਗਰੀਬਾਂ ਮਜ਼ਲੂਮਾਂ ਦੀ ਰੱਖਿਆ ਕਰਨ ਦੀ ਬਜਾਏ, ਅਸੀਂ ਉਲਟਾ ਹੁਣ ਆਪ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਆਪਣੇ ਆਪ ਜੋਗੇ ਹੀ ਰਹਿ ਗਏ ਹਾਂ, ਸੈਲਫਿਸ਼ ਹੋ ਗਏ ਹਾਂ, ਨਿੱਜ ਸਵਾਰਥ ਲਈ ਸਾਰਾ ਕੁਝ ਕਰਨ ਲੱਗ ਗਏ ਹਾਂ ਤੇ ਉਹਨਾਂ ਰਹਿਬਰਾਂ ਦੇ ਜਿਹੜਾ ਅਸਲੀ ਦਿੱਤੇ ਹੋਏ ਸੁਨੇਹੇ ਨੂੰ ਉਹ ਭੁਲਾ ਚੁੱਕੇ ਹਾਂ।
ਧੰਨਵਾਦ ਜੀ ਡਾਕਟਰ ਸਾਹਿਬ, ਸ਼ੁਕਰੀਆ ਤੁਹਾਡਾ।
ਮੈਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਕਿਉਂਕਿ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਪੂਰੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਵੀ ਪੰਜਾਬੀ ਰਹਿੰਦੇ ਨੇ, ਉਹ ਮਨਾਉਂਦੇ ਨੇ, ਕਿਉਂਕਿ ਬਾਬਾ ਸਾਹਿਬ ਇਕੱਲੇ ਭਾਰਤ ਵਾਸਤੇ ਸਤਿਕਾਰਯੋਗ ਨਹੀਂ ਸਨ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਬਾਬਾ ਸਾਹਿਬ ਦਾ ਬਹੁਤ ਹੀ ਸਤਿਕਾਰ ਹੈ। ਮੈਂ ਬਹੁਤ ਸਾਰੀਆਂ ਫੋਟੋਆਂ, ਬਹੁਤ ਸਾਰੀਆਂ ਲੇਖ ਇਹੋ ਜਿਹੇ ਪੜ੍ਹੇ ਆ, ਜਿੱਥੇ ਵੱਖ-ਵੱਖ ਦੇਸ਼ਾਂ ਦੇ ਰਾਜਿਆਂ ਨੇ, ਵੱਖ-ਵੱਖ ਦੇਸ਼ਾਂ ਦੇ ਹੁਕਮਰਾਨਾਂ ਨੇ ਬਾਬਾ ਸਾਹਿਬ ਦੀਆਂ ਲੇਖਣੀਆਂ ਨੂੰ, ਸੋਚ ਨੂੰ ਤਸਦੀਕ ਕੀਤਾ। ਸੋ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਆ, ਅਪ੍ਰੈਲ ਮਹੀਨੇ 'ਚ ਆਉਂਦਾ। ਮੈਂ ਅਪ੍ਰੈਲ ਮਹੀਨਾ ਜਿਹੜਾ ਇਕੱਲਾ ਬਾਬਾ ਸਾਹਿਬ ਨਾਲ ਸੰਬੰਧਿਤ ਨਹੀਂ ਸਮਝਦਾ, ਇਹ ਬਹੁਤ ਰਹਿਬਰਾਂ ਦਾ ਮਹੀਨਾ ਹੈ। ਬਹੁਤ ਨਾਮਵਰ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਨਮ ਦਿਨ ਇਹਦੇ ਵਿੱਚ ਹੋਇਆ। ਬਾਬਾ ਸਾਹਿਬ ਦਾ ਜੋ ਆਈਡੀਓਲੋਜੀ ਸੀਗੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਜਿਹੜੀ ਹੈ ਇਸ ਮਹੀਨੇ ਦੇ ਵਿੱਚ ਹੀ ਕੀਤੀ ਆ। ਗਰੀਬ ਗੁਰਬਿਆਂ ਨੂੰ ਬਰਾਬਰਤਾ ਦਾ ਦਰਜਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਸੋ ਬਾਬਾ ਸਾਹਿਬ ਨੇ ਵੀ ਬਰਾਬਰਤਾ ਦੀ ਲੜਾਈ ਲੜੀ ਆ ਸਮਾਜ ਦੇ ਵਿੱਚ। ਜਿਹੜੇ ਦੱਬੇ ਕੁਚਲੇ ਲੋਕ ਸੀ, ਜਿਨ੍ਹਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ ਸੀ, ਉਹਨਾਂ ਨੂੰ ਹੱਕ ਬਰਾਬਰ ਦਿਵਾਉਣ ਵਾਸਤੇ ਬਾਬਾ ਸਾਹਿਬ ਨੇ ਜਿਹੜੀ ਘਾਲਣਾ ਘਾਲੜੀ ਆ, ਉਹਦੇ ਲਈ ਅਸੀਂ ਹਮੇਸ਼ਾ ਬਾਬਾ ਸਾਹਿਬ ਦੇ ਰਿਣੀ ਆ। ਔਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਦਾ ਵੀ ਬਾਬਾ ਸਾਹਿਬ ਦੀ ਸਿੱਖਿਆ ਦੇ ਨਾਲ ਜੁੜੋ, ਉਹਨਾਂ ਦੀ ਸਿੱਖਿਆ ਦੇ ਅਨੁਸਾਰ ਆਪਣੇ ਜੀਵਨ ਨੂੰ ਸਫਲ ਕਰੋ। ਬਹੁਤ ਬਹੁਤ ਧੰਨਵਾਦ ਜੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਫਰੀਦਕੋਟ ਦੀ ਧਰਤੀ ਤੇ ਹਾਂ ਔਰ ਫਰੀਦਕੋਟ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ji ਦੇ ਜਿਹੜੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ। ਸੋ ਮੈਂ ਪੰਜਾਬ ਹੀ ਨਹੀਂ, ਪੂਰੀ ਦੁਨੀਆ ਤੇ ਵਸਦੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ji ਦੇ ਪੈਰੋਕਾਰਾਂ ਦਾ, ਅਨੁਯਾਈਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ BR Ambedkar ਨੇ ਸਾਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ ਦਾ ਜਿਹੜਾ ਸਿਧਾਂਤ ਦਿੱਤਾ ਸੀ। ਸੋ ਅੱਜ ਅਸੀਂ ਚਾਹੇ ਥੋੜ੍ਹਾ ਜਾਗੇ ਹਾਂ, ਲੇਕਿਨ ਅੱਜ ਸਮੇਂ ਦੀ ਜਿਹੜੀ ਨਜ਼ਾਕਤ ਹੈ, ਸਮੇਂ ਦੀ ਲੋੜ ਹੈ, ਉਹ ਸਾਨੂੰ ਜਾਗਣ ਦੀ ਲੋੜ ਹੈ, ਸਾਨੂੰ ਪੜ੍ਹਨ ਦੀ ਲੋੜ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਫਿਰ ਸਾਨੂੰ ਆਪਣੇ ਹੱਕਾਂ ਅਧਿਕਾਰਾਂ ਦੇ ਲਈ ਸੰਘਰਸ਼ ਕਰਨ ਦੀ ਲੋੜ ਹੈ, ਕਿਉਂਕਿ ਅੱਜ ਸਮੇਂ ਦੇ ਹੁਕਮਰਾਨ, ਸਮੇਂ ਦੀਆਂ ਸਰਕਾਰਾਂ ਜਿਹੜੀਆਂ, ਉਹ ਭਾਰਤੀ ਸੰਵਿਧਾਨ ਤੇ ਬਾਬਾ ਸਾਹਿਬ ਡਾਕਟਰ BR Ambedkar ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਜਿਹੜੇ ਹੱਕ ਸਾਨੂੰ ਰਾਈਟ ਦਿੱਤੇ, ਉਹਨਾਂ ਤੇ ਜਿਹੜੀ ਮਾੜੀ ਨਜ਼ਰ ਰੱਖੀ ਬੈਠੀਆਂ ਨੇ। ਅਸੀਂ ਉਸ ਮਾੜੀ ਨਜ਼ਰ ਦਾ ਮੁਕਾਬਲਾ ਕਰਨ ਦੇ ਲਈ ਇਕੱਠੇ ਹੋਣਾ ਹੈ, ਪੜ੍ਹਨਾ ਵੀ ਹੈ, ਜੁੜਨਾ ਵੀ ਹੈ ਔਰ ਸੰਘਰਸ਼ ਵੀ ਕਰਨਾ ਹੈ। ਕੌਮਾਂ ਹਮੇਸ਼ਾ ਦੁਨੀਆ ਦੇ ਨਕਸ਼ੇ ਤੇ ਉਹ ਯਾਦ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ। ਸੋ ਅੱਜ ਫਰੀਦਕੋਟ ਦੇ ਸਾਡੇ ਜਿੰਨੇ ਸਾਥੀ ਨੇ ਇਸ ਸੁਸਾਇਟੀ ਦੇ ਔਰ ਜਿੰਨੀਆਂ ਭਰਾਤਰੀ ਜਥੇਬੰਦੀਆਂ ਇਸ ਫੰਕਸ਼ਨ ਨੂੰ ਮਨਾ ਰਹੀਆਂ ਨੇ ਅੱਜ, ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ, ਸ਼ਲਾਘਾ ਦੇ ਪਾਤਰ ਨੇ। ਆਪਾਂ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਇਕੱਠੇ ਹੋ ਕੇ ਰਹਿਣਾ ਤਾਂ ਕਿ ਆਪਣੀ ਤਾਕਤ ਬਣੇ ਔਰ ਬਾਬਾ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣੇ, ਬਾਬਾ ਸਾਹਿਬ ਦੇ ਸੁਪਨਿਆਂ ਦਾ ਪੰਜਾਬ ਬਣੇ, ਬਾਬਾ ਸਾਹਿਬ ਦੇ ਸੁਪਨਿਆਂ ਦਾ ਫਰੀਦਕੋਟ ਬਣੇ। ਜੈ ਭੀਮ, ਜੈ ਭਾਰਤ।
ਡਾਕਟਰ ਸਾਹਿਬ, ਇੱਕ ਕੁਐਸਚਨ ਹੈ ਤੁਹਾਡੇ ਲਈ ਵੀ ਜਿਹੜਾ ਅਪ੍ਰੈਲ ਮਹੀਨਾ ਹੈ, ਇਹ ਲਗਭਗ ਸਮਾਜ ਦੇ ਦੱਬੇ ਕੁਚਲੇ ਜਿਹੜੇ ਰਹਿਬਰ ਹੈਗੇ ਆ, ਉਹਨਾਂ ਦਾ ਹੈ। ਫਿਰ ਇਸ ਫਿਲਾਸਫੀ ਨੂੰ ਅੱਜ ਜੇ ਚਾਹੇ ਮਤਲਬ 13 ਅਪ੍ਰੈਲ ਮਨਾਈ, ਚਾਹੇ ਅੱਜ 14 ਅਪ੍ਰੈਲ ਮਨਾਈ, ਚਾਹੇ ਹੋਰ ਜਿਹੜੇ ਰਹਿਬਰ ਹੈ, ਕਾਫੀ ਰਹਿਬਰਾਂ ਦਾ ਇਸ ਮਹੀਨੇ ਦੇ ਵਿੱਚ ਜਨਮ ਹੋਇਆ। ਸੋ ਉਹਨਾਂ ਨੂੰ ਬੁੱਤ ਪੂਜਾ ਤੀਕਰ, ਅੱਜ ਸਿਮਰਨ ਤੀਕਰ ਹੀ ਰਹਿ ਗਏ। ਕੀ ਇਸ ਫਿਲਾਸਫੀ ਨੂੰ ਵੈਸੇ ਵੀ ਪ੍ਰਚਾਰਿਆ ਨਹੀਂ ਜਾਣਾ ਚਾਹੀਦਾ?
ਸਿੱਧੂ ਸਾਹਿਬ, ਮੈਂ ਉਹੀ ਗੱਲ ਕਰ ਰਿਹਾ ਕਿ ਠੀਕ ਹੈ, ਜਿਹੜੇ ਸਾਡੇ ਸਿੰਬਲਸ ਨੇ, ਜਿਹੜੇ ਸਾਡੇ ਸਟੈਚੂਜ਼ ਨੇ, ਇਹ ਸਾਨੂੰ ਪ੍ਰਭਾਵਿਤ ਕਰਦੇ ਨੇ, ਉਹਨਾਂ ਦੀ ਯਾਦ ਦਿਵਾਉਂਦੇ ਨੇ, ਲੇਕਿਨ ਅਸਲ 'ਚ ਜਿਹੜੇ ਅਸਲ ਮਾਇਨੇ ਸੀਗੇ, ਉਹ ਬੁੱਤ ਪੂਜਾ ਦੇ ਨਹੀਂ ਸੀਗੇ। ਉਹ ਉਹਨਾਂ ਦੇ ਸਿਧਾਂਤਾਂ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਦੇ ਸੀ, ਬੱਚੇ ਬੱਚੇ ਤੱਕ ਪਹੁੰਚਾਉਣ ਦੇ ਸੀ, ਆਪਣੇ ਸਮਾਜ ਲਈ ਲੜਨ ਦੇ ਲਈ ਸੀਗੇ। ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਆਪਣੇ ਰਹਿਬਰਾਂ ਦੀ ਇਸ ਤਰ੍ਹਾਂ ਜਿਹੜੀ ਬੁੱਤ ਪੂਜਾ ਦੇ ਰੂਪ ਦੇ ਵਿੱਚ ਨਹੀਂ, ਠੀਕ ਹੈ, ਉਹਨਾਂ ਨੂੰ ਜਿਹੜੇ ਸਟੈਚੂ ਨੇ ਸਾਨੂੰ ਇੱਕ ਊਰਜਾ ਦਿੰਦੇ ਨੇ, ਸਾਨੂੰ ਦੇਖ ਕੇ ਉਹਨਾਂ ਨੂੰ ਸ਼ਕਤੀ ਆਉਂਦੀ ਹੈ, ਲੇਕਿਨ ਨਾਲ ਨਾਲ ਜਿਹੜੀ ਹੈਗੀ ਹੈ ਗਰਾਊਂਡ ਤੇ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਕਿੱਦਾਂ ਇੰਪਲੀਮੈਂਟ ਕਰਨਾ, ਉਹਦੇ ਬਾਰੇ ਸਾਨੂੰ ਸੋਚਣਾ ਪਏਗਾ।
ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਮੱਟੂ ਸਾਹਿਬ, ਜੀ ਆਇਆਂ ਨੂੰ ਜੀ।
ਜਿਹੜੀ ਸਾਰੀ ਫੋਟੋ ਆ ਜੀ।
ਮੈਂ ਬੇਅੰਤ ਸਿੰਘ ਸਿੱਧੂ, GYAN JYOTI ਚੈਨਲ ਤੋਂ।
ਜੋ ਕੁਰਬਾਨੀਆਂ।